Khanauri border ਤੇ ਇਸ ਵੇਲੇ ਮੌਜੂਦ ਹਾਂ। ਕਿਸਾਨਾਂ ਦਾ ਧਰਨਾ ਮੋਰਚਾ ਉਸੇ ਤਰ੍ਹਾਂ ਬਰਕਰਾਰ ਹੈ। ਮੇਰੇ ਨਾਲ ਮਿਸ਼ਨ ਸਤਲੁਜ ਤੋਂ ਅਜੇਪਾਲ ਸਿੰਘ ਬਰਾੜ। ਬਰਾੜ ਸਾਹਿਬ, ਇਸ ਵੇਲੇ ਦੀ ਸਥਿਤੀ ਤੁਸੀਂ ਦੇਖੀ ਹੈ, ਹੁਣ ਤੱਕ ਜਿਸ ਤਰ੍ਹਾਂ ਧਰਨਾ ਚੱਲਿਆ ਤੁਸੀਂ ਦੇਖਿਆ ਆ, ਅੱਜ ਦੀ ਸਥਿਤੀ ਤੱਕ ਪਹੁੰਚ ਕੇ ਧਰਨਾ ਕਿਸ ਮੋੜ ਤੇ ਖੜ੍ਹਿਆ, ਕਿਸ ਤਰ੍ਹਾਂ ਦੇਖਦੇ ਜੀ?
ਦੇਖੋ, ਮੇਰੇ ਹਿਸਾਬ ਨਾਲ ਇਹ ਹੈ ਕਿ ਡੱਲੇਵਾਲ ਸਾਹਿਬ ਬਹੁਤ ਚੜ੍ਹਦੀ ਕਲਾ 'ਚ ਆ। ਹਾਲਾਂਕਿ ਉਹ ਬਹੁਤ ਕਮਜ਼ੋਰ ਹੋ ਗਏ because ਖਾਣੇ ਨਹੀਂ ਖਾ ਪਾ ਰਹੇ ਉਹ, ਤੇ ਉਹਦੇ ਨਾਲ ਨੈਚੁਰਲ ਹੈ ਕਿ 30 ਦਿਨ ਨਾ ਕੋਈ ਖਾਵੇ। ਪਰ ਮੈਂ ਨਾ ਬਹੁਤ ਚੀਜ਼ਾਂ ਨਾ ਆਪਾਂ ਕੁਦਰਤੀ ਆਪਾਂ ਨੂੰ ਸੰਦੇਸ਼ ਆਉਂਦੇ ਆ, ਹਨਾ, ਜਿਹੜੀ ਚੀਜ਼ ਦੇ ਵਿਰੁੱਧ ਇਹ ਲੜ ਰਹੇ ਆ ਉਹਦਾ ਜਿਹੜਾ ਮੂਲ ਜੜ੍ਹ ਆ ਉਹ WTO ਤੇ ਡੰਕਲ ਸਮਝੌਤਿਆਂ 'ਚ ਕਿਤੇ ਨਾ ਕਿਤੇ ਪਈ ਆ, ਹਨਾ। ਤੇ ਜਿਹੜੇ ਸ਼ਖਸੀਅਤ ਨੇ ਉਹ ਸਮਝੌਤੇ ਇੱਥੇ ਲਾਗੂ ਕੀਤੇ ਸੀਗੇ, ਹਨਾ, ਜਿਨ੍ਹਾਂ ਨੇ ਲਿਆਂਦੇ ਸੀਗੇ ਜਾਂ ਸਾਈਨ ਕੀਤੇ ਸੀ, ਸਰਦਾਰ ਮਨਮੋਹਨ ਸਿੰਘ, ਠੀਕ ਆ, ਉਹ ਆਪਦੇ ਆਪ 'ਚ ਇੱਕ ਚੰਗੇ ਪੋਲੀਟੀਸ਼ੀਅਨ ਇਕਨੋਮਿਸਟ ਸੀਗੇ, ਪਰ ਜਿਨ੍ਹਾਂ ਨੇ ਉਹ ਲਾਗੂ ਕੀਤੇ ਸੀ, ਇੰਟਰਸਟਿੰਗਲੀ 30ਵੇਂ ਦਿਨ ਜਿੱਦਣ ਆਪਣਾ ਸੰਘਰਸ਼ 30ਵੇਂ ਦਿਨ 'ਚ ਪਿਆ ਡੱਲੇਵਾਲ ਸਾਹਿਬ ਦਾ, ਉੱਦਣ ਹੀ ਉਹ ਫੌਤ ਹੁੰਦੇ ਗਏ ਆ, ਹਨਾ। ਤਾਂ ਇਹ ਮੇਰੇ ਹਿਸਾਬ ਨਾਲ ਕੁਦਰਤ ਦਾ ਜਿਵੇਂ ਸੰਕੇਤ ਆ ਕਿ ਇਹ ਸਮਝੌਤੇ ਵੀ ਸਮੇਂ ਨਾਲ ਖਤਮ ਹੋਣੇ ਹੀ ਪੈਣੇ ਆ, ਹਨਾ। ਤੇ ਡੱਲੇਵਾਲ ਸਾਹਿਬ ਦਾ ਜਿਹੜਾ ਸੰਘਰਸ਼ ਆ ਇਹ ਆਏਂ ਵੇਸਟ ਨਹੀਂ ਜਾਊਗਾ। ਇਹਨੇ ਪੰਜਾਬ ਹੀ ਨਹੀਂ, ਭਾਰਤ ਭਰ 'ਚ ਬਹੁਤ ਵੱਡੇ ਰਿਫਾਰਮਸ ਲੈ ਕੇ ਆਉਣੇ ਹੈਗੇ।
ਤੁਸੀਂ ਹੁਣ ਇਹ ਕਹਿੰਦੇ ਹੋ ਕਿ ਇਹ ਰਿਫਾਰਮਸ ਲਿਆ ਸਕਦਾ ਹੈ ਜਾਂ ਇਹ ਬਹੁਤ ਗਾਂਹ ਤੱਕ ਜਾਊਗਾ। ਇੱਥੇ ਮਸਲਾ ਇਹ ਹੈ ਕਿ ਜਥੇਬੰਦੀਆਂ ਇਕੱਠੀਆਂ ਨਹੀਂ ਹੋ ਰਹੀਆਂ ਇੱਕ ਮੋਰਚੇ ਦੇ ਉੱਤੇ।
ਦੇਖੋ, ਜਿਹੜੀਆਂ ਉਹ ਜਥੇਬੰਦੀਆਂ ਹੈ ਨਾ, ਉਹਨਾਂ ਦਾ ਜਿਹੜਾ ਸਕੋਪ ਆ ਥਾਟ ਦਾ, ਕੁਛ ਤਾਂ ਉਹ ਹੁੰਦਾ, ਕੁਛ ਇਹਨਾਂ ਦੇ ਆਪਦੇ ਇੱਕ ਦੂਜੇ ਨਾਲ ਐਂਟਾਗਨਿਜ਼ਮ ਜਾਂ ਇੱਕ ਦੂਜੇ ਨਾਲ ਜਿਹੜੀ ਫ੍ਰਿਕਸ਼ਨ ਕਹਿ ਲਓ ਜਾਂ ਇਹ ਕਹਿ ਲਓ ਕਿ ਇੱਕ ਦੂਜੇ ਨਾਲ ਕੰਪੀਟੀਸ਼ਨ, ਉਹ ਵੀ ਵੱਡਾ ਕਾਰਨ ਆ। ਹੁਣ ਜਿਹੜਾ ਆਪਣਾ ਸਵਾਲ ਆਇਆ ਵਿਆ ਨਾ, ਜਿੱਥੇ ਆਪਾਂ ਖੜ੍ਹੇ ਆ ਉੱਥੇ ਇਹ ਜਿਹੜਾ ਸੰਘਰਸ਼ ਆ ਇਹਨੇ ਮਤਲਬ ਇਕੱਲੇ ਕੋਈ ਪੰਜਾਬ ਵਾਸਤੇ ਨਹੀਂ, ਹਿੰਦੁਸਤਾਨ ਵਾਸਤੇ, ਸਾਰੇ ਵਾਸਤੇ ਜਾਂ ਦੱਖਣ ਏਸ਼ੀਆ ਵਾਸਤੇ ਇਹ ਪੋਸੀਬਿਲਿਟੀ ਆ ਕਿ ਵੀ ਇਹ ਜਦੋਂ ਅਗਾਂਹ ਫਲੇਅਰ ਅਪ ਹੋਊਗਾ ਤਾਂ ਇਹ ਬਹੁਤ ਵੱਡੀਆਂ ਚੇਂਜਸ ਲਿਆ ਸਕਦਾ, ਜਿਹੜੀਆਂ ਕਿ ਇਕਨੋਮਿਕ ਹੀ ਨਹੀਂ ਹੋਣੀਆਂ, ਆਰਥਿਕ ਨਹੀਂ ਹੋਣਗੀਆਂ, ਜਿਹੜੀਆਂ ਪੋਲੀਟੀਕਲ ਰਿਫਾਰਮਸ ਵੱਲ ਵੀ ਤੁਰ ਸਕਦਾ ਇਹ।
ਇਹ ਫਲੇਅਰ ਅਪ ਹੋ ਸਕਦਾ ਹੈ? ਇਹ ਫਲੇਅਰ ਅਪ ਹੋ ਸਕਦਾ ਆ?
ਇਹ ਫਲੇਅਰ ਅਪ ਹੋਊਗਾ ਹੀ ਹੋਊਗਾ ਜੀ। ਇਹ ਜਿਸ ਤਰੀਕੇ ਨਾਲ ਸਰਕਾਰ ਅੱਗੋਂ ਮਤਲਬ ਇਨਡਿਫਰੈਂਟ ਹੋਈ ਬੈਠੀ ਆ ਜਾਂ ਸਰਕਾਰ ਅੱਗੋਂ ਕੁਝ ਬੋਲਦੀ ਨਹੀਂ ਪਈ, ਹੈ ਨਾ, ਤੇ ਉਹ ਨੈਚੁਰਲ ਆ ਕਿ ਇਹਨੇ ਉੱਠਣਾ ਹੈਗਾ। ਇਹ ਨਹੀਂ ਕਿ ਵੀ ਇੱਕ ਆਪਣਾ ਇੱਕ ਸ਼ਖਸੀਅਤ ਆਏ ਬੈਠੀ ਹੈ ਜੀ, ਆਪਾਂ ਤਰਕ ਦੇ ਹਿਸਾਬ ਨਾਲ ਵੇਖੀਏ ਤਾਂ ਵੀ ਫਲੇਅਰ ਅਪ ਹੋਊਗਾ। ਤੇ ਦੂਜੀ ਗੱਲ, ਦੁਨੀਆ ਦੇ ਵਿੱਚ ਤੁਸੀਂ ਇਹ ਵੇਖੋ, ਜਦੋਂ ਵੀ ਚਾਹੇ ਉਹ ਮੁਗਲੀਆ ਰਾਜ ਸੀ ਜਾਂ ਹੋਰ ਕੋਈ ਸਥਾਪਤੀ ਸੀ, ਜਦੋਂ ਵੀ ਉਹਦੇ ਵਿੱਚ ਇਸ ਤਰੀਕੇ ਦੇ ਆਏ ਧਰਮ ਦੇ ਨਾਂ ਤੇ ਜਿਹੜੀ ਜਰਵਾਣੇ ਦੇ ਵਿਰੁੱਧ ਮਜਲੂਮ ਵਾਸਤੇ ਜਦੋਂ ਜਾਨਾਂ ਗਈਆਂ ਜਾਂ ਕੁਝ ਹੋਇਆ ਹੈ, ਉਦੋਂ ਗੱਲਾਂ ਬਹੁਤ ਵੱਡੀਆਂ ਵੱਡੀਆਂ ਤਬਦੀਲੀਆਂ ਆਈਆਂ। ਤੇ ਇਹ ਜਿਹੜੀ ਭੁੱਖ ਕੱਟੀ ਆ ਡੱਲੇਵਾਲ ਸਾਹਿਬ ਨੇ, ਜਿਹੜੀ ਉਹਨਾਂ ਨੇ ਆਪਦੇ ਸਰੀਰ ਦੇ ਉੱਤੇ ਝੱਲਿਆ ਤਪਸ਼ ਨੂੰ, ਹਨਾ, ਤਾਂ ਉਹ ਅਜਾਏ ਨਹੀਂ ਜਾਊਗੀ।
ਬਰਾੜ ਸਾਹਿਬ, ਇੱਕ ਨੈਰੇਟਿਵ ਹੈ, ਥੋੜਾ ਕੌੜਾ ਆ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਹਾਂ। ਇਸ ਵੇਲੇ ਚਰਚਾ ਇਹ ਚੱਲਦੀ ਪਈ ਹੈ ਕਿ ਇਸ ਧਰਨੇ ਦੇ ਵਿੱਚ, ਇਸ ਮੋਰਚੇ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੀ ਇਸ ਅਵਸਥਾ ਨੂੰ ਯੂਜ਼ ਕੀਤਾ ਜਾ ਰਿਹਾ, ਵਰਤਿਆ ਜਾ ਰਿਹਾ, ਜਾਂ ਜੇ ਉਹ ਜ਼ਿੰਦਗੀ ਤੇ ਮੌਤ ਵਿਚਾਲੇ ਜੂਝਦੇ ਪਏ ਆ ਤਾਂ ਉਹਨੂੰ ਵਰਤਿਆ ਜਾ ਰਿਹਾ। ਤੁਸੀਂ ਇਸ ਨੈਰੇਟਿਵ ਨੂੰ ਕਿਵੇਂ ਦੇਖਦੇ ਹੋ?
ਨਹੀਂ, ਕਿਵੇਂ ਵਰਤਿਆ ਜਾ ਰਿਹਾ? ਵਰਤਿਆ ਵੇਖੋ, ਉਹ ਇੱਕ ਇੱਕ ਮਜਲੂਮਾਂ ਦੀ ਲੜਾਈ ਲੜ ਰਹੇ ਆ, ਹਨਾ। ਕਿਸਾਨ ਇਸ ਟਾਈਮ ਮਜਲੂਮ ਆ ਇਸ ਖਿੱਤੇ ਦੇ ਵਿੱਚ, ਸਾਰੇ ਭਾਰਤ 'ਚ ਹੀ ਮਜਲੂਮ ਆ, ਬਹੁਤ ਬੁਰੀ ਹਾਲਤ ਆ ਕਿਸਾਨਾਂ ਦੀ। ਉਹਨਾਂ ਦੀ ਉਹ ਲੜਾਈ ਲੜ ਰਹੇ ਆ, ਉਹਨੂੰ ਵਰਤਿਆ ਕੀ ਜਾ ਰਿਹਾ? ਉਹ ਤਾਂ ਸਗੋਂ ਫਰਦਰ ਹੋ ਰਹੀ ਆ ਕਾਜ਼। ਹੁਣ ਆਪਾਂ ਕੱਲ੍ਹ ਨੂੰ ਆਖੀਏ ਕਿ ਵੀ ਜੋ ਫੌਜ ਵੱਧਦੀ ਆ ਜਾਂ ਲੋਕ ਸ਼ਹਾਦਤਾਂ ਦਿੰਦੇ, ਉਹ ਸ਼ਹਾਦਤਾਂ ਵਰਤੀਆਂ ਥੋੜ੍ਹਾ ਜਾ ਰਹੀਆਂ ਹੁੰਦੀਆਂ। ਉਹ ਸ਼ਹਾਦਤਾਂ ਇੱਕ ਵੱਡੀ ਇੱਕ ਸੁਨੇਹਾ ਦੇ ਰਹੀਆਂ ਹੁੰਦੀਆਂ, ਤੇ ਜਿਹੜਾ ਇਹਨਾਂ ਦਾ ਮਰਨ ਵਰਤ ਆ, ਉਹ ਇੱਕ ਸੁਨੇਹਾ ਦੇ ਰਿਹਾ ਇੱਕ। ਉਹਨੂੰ ਕੋਈ ਮੇਰਾ ਖਿਆਲ ਤਾਂ ਨਹੀਂ ਇੱਥੇ ਕੋਈ ਮੈਨੂੰ ਮਿਲਿਆ ਜਿਹੜਾ ਉਹਨੂੰ ਕੋਈ ਪੋਲੀਟੀਕਲ ਗੇਨਸ ਵਾਸਤੇ ਵਰਤ ਰਿਹਾ ਹੋਵੇ ਜਾਂ ਆਪਦੇ ਸੌੜੇ ਹਿੱਤਾਂ ਵਾਸਤੇ ਵਰਤ ਰਿਹਾ ਹੋਵੇ। ਇੰਝ ਤਾਂ ਕੋਈ ਨਿਗਾਹ 'ਚ ਨਹੀਂ ਆਈ। ਤੇ ਬਾਕੀ ਜਿਹੜਾ ਇਹ ਕਹਿ ਰਿਹਾ ਵੀ ਵਰਤਿਆ ਜਾ ਰਿਹਾ, ਭਾਈ ਤੂੰ ਵੀ ਆ ਕੇ ਵਰਤ ਲਾ ਫਿਰ, ਠੀਕ ਹੈ।
ਤੁਹਾਨੂੰ ਇਹ ਲੱਗਦਾ ਕਿ ਇਹਦੇ ਨਾਲ ਜਿਹੜੀ ਜਿਹੜੀ ਮੰਗਾਂ ਲੈ ਕੇ ਸਾਰੀਆਂ ਜਥੇਬੰਦੀਆਂ ਕਿਊਮੂਲੇਟਿਵਲੀ ਚੱਲੀਆਂ ਸੀਗੀਆਂ, ਉਹ ਅੰਤ ਤੱਕ ਜਾਂਦੇ ਜਾਂਦੇ ਕਿਤੇ ਨਾ ਕਿਤੇ ਮੰਨ ਲਈਆਂ ਜਾਣਗੀਆਂ, ਜਾਂ ਫਿਰ ਇਹ ਵੀ ਉਦਾਂ ਹੀ ਨਿਊਟਰਲਾਈਜ਼ ਹੋ ਜਾਊਗਾ ਧਰਨਾ, ਜਿਵੇਂ ਪਹਿਲਾਂ ਸ਼ੰਭੂ ਮੋਰਚੇ ਤੇ ਹੋਇਆ ਤੇ ਹੁਣ ਉਰੇ?
ਨਹੀਂ, ਦੇਖੋ, ਮੇਰਾ ਖਿਆਲ ਸਿੰਘੂ ਮੋਰਚੇ ਦੀ ਜਿਹੜੀ ਸਟਰਗਲ ਫਰਦਰ ਕਹਿ
ਮਾਫ ਕਰਨਾ, ਸ਼ੰਭੂ ਸ਼ੰਭੂ ਜਿਹੜਾ ਰੀਸੈਂਟਲੀ ਸ਼ੁਰੂ ਹੋਇਆ
ਸ਼ੰਭੂ ਨਹੀਂ, ਉਹ ਤਾਂ ਉਸੇ ਸਟਰਗਲ ਦੀ ਕੰਟੀਨਿਊਏਸ਼ਨ ਹੀ ਆ ਨਾ, ਹਾਲ ਤੱਕ ਖਤਮ ਨਹੀਂ ਨਾ ਉਹਨੂੰ ਕਹਿ ਸਕਦੇ। ਸੋ ਇਹ ਸਟਰਗਲ ਤਾਂ ਹਲੇ ਚੱਲਦੀ ਪਈ ਆ, ਹਨਾ, ਇਹਨੂੰ ਆਪਾਂ ਇਹ ਨਹੀਂ ਕਹਿ ਸਕਦੇ। ਪਰ ਦੂਜੀ ਗੱਲ ਤੁਹਾਨੂੰ ਇੱਕ ਹੋਰ ਦੱਸਦਾ ਕਿ ਕਦੀ ਵੀ ਕੋਈ ਸਟਰਗਲ ਜਿਹੜੀ ਹੁੰਦੀ ਆ ਨਾ, ਉਹ ਆਏਂ ਨਹੀਂ ਹੁੰਦਾ ਉਹ ਖਤਮ ਹੋ ਗਈ ਹੁੰਦੀ। ਉਹ ਸਟਰਗਲ ਬਹੁਤ ਕੁਝ ਚੇਂਜਸ ਲਿਆ ਦਿੰਦੀ ਹੁੰਦੀ ਹੈ ਸਮਾਜ ਦੇ ਵਿੱਚ, ਬਹੁਤ ਕੁਝ ਬਦਲਾਅ ਲਿਆ ਦਿੰਦੀ ਹੁੰਦੀ ਹੈ। ਉਹਨੂੰ ਤੁਸੀਂ ਐ ਬਾਈਨਰੀਜ਼ 'ਚ ਨਹੀਂ ਵੇਖ ਸਕਦੇ ਕਿ ਉਹ ਜਿੱਤ ਆ ਜਾਂ ਹਾਰ ਆ, ਹਨਾ। ਕਿਸਾਨ ਅੰਦੋਲਨ ਦੇ ਵਿੱਚ ਲਾਜ਼ ਖਤਮ ਹੋਏ ਆ, ਬਾਕੀ ਚੀਜ਼ਾਂ ਰਹਿ ਗਈਆਂ, ਪਰ ਕੀ ਆਪਾਂ ਕਿਸਾਨ ਅੰਦੋਲਨ ਨੂੰ ਸਫਲਤਾ ਨਹੀਂ ਦਿੰਦੇ? ਉਹਦੇ ਨਾਲ ਬਹੁਤ ਸਮਾਜ ਦੀਆਂ ਬਦਲਾਅ ਆਏ ਆ ਪੰਜਾਬ ਦੇ ਵਿੱਚ, ਸਮਾਜ ਬਦਲ ਗਿਆ ਪੰਜਾਬ ਦਾ ਉਸ ਤੋਂ ਬਾਅਦ। ਇਸੇ ਤਰੀਕੇ ਨਾਲ ਜਿਹੜੀ ਇਹ ਸਟਰਗਲ ਆ, ਇਹਨੇ ਵੀ ਬਹੁਤ ਵੱਡੀਆਂ ਵੱਡੀਆਂ ਤਬਦੀਲੀਆਂ ਲਿਆਉਣੀਆਂ। ਜਿਹੜੀ ਮੈਂ ਤੁਹਾਨੂੰ ਹਿੰਟ ਗੱਲ ਕਰ ਰਿਹਾ ਕਿ ਇਹ ਇੱਥੇ ਨਹੀਂ ਰੁਕਣੀ ਗੱਲ, ਇਹਨੇ ਅਲਟੀਮੇਟਲੀ ਅਗਲੇ ਸਾਲਾਂ ਦੇ ਵਿੱਚ ਸਨੋਬਾਲ ਹੋ ਕੇ ਹੈ ਇਹਨੇ ਵੱਡਾ ਇੱਕ ਆਰਥਿਕ ਤਬਦੀਲੀਆਂ ਦੀ ਨਾਲ ਨਾਲ ਇੱਕ ਰਾਜਨੀਤਿਕ ਤਬਦੀਲੀਆਂ ਵੀ ਇਸ ਖਿੱਤੇ 'ਚ ਪੈਦਾ ਖੜੀਆਂ ਕਰ ਦੇਣੀਆਂ।
ਠੀਕ ਹੈ, ਬਹੁਤ ਸ਼ੁਕਰੀਆ। ਮੇਰੇ ਨਾਲ ਫਿਲਹਾਲ ਅਜੇਪਾਲ ਸਿੰਘ ਬਰਾੜ, ਔਰ ਦੇਖਣਾ ਹੋਵੇਗਾ ਆਉਂਦਾ ਸਮਾਂ ਕੀ ਕੁਝ ਲੈ ਕੇ ਆਉਂਦਾ, ਕਿਉਂਕਿ ਇੱਕ ਆਸ ਜ਼ਰੂਰ ਬੱਝੀ ਹੈ ਇਸ ਮੋਰਚੇ ਤੋਂ ਬਾਅਦ, ਉਹ ਆਸ ਕਿੰਨੀ ਕੁ ਨੇਪਰੇ ਚੜ੍ਹਦੀ ਹੈ, ਹੁਣ ਇਹ ਵੇਖਣ ਵਾਲੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।